ਲੇਖਕ ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਤੀਸਰਾ। ਤਰਕਾਲਾਂ ਨੂੰ ਜਦ ਹਲੇ ਬੱਤੀਆਂ ਨਹੀਂ ਸਨ ਬਲੀਆਂ, ਮੈਂ ਬਾਜ਼ਾਰ ਵਿੱਚ ਇੱਕ ਪੈਸਾ, ਜਿਹੜਾ ਮੈਨੂੰ ਨਿੱਤ ਖਰਚਣ ਨੂੰ ਮਿਲਦਾ ਸੀ, ਮੁੱਠੀ ਵਿੱਚ ਫੜੀ ਕੋਈ ਚੰਗੀ ਚੀਜ਼ ਖਾਣ ਲਈ ਘੁੰਮਦਾ ਫਿਰਦਾ ਸਾਂ। ਆਲੂ ਛੋਲੇ ਜਾਂ ਭੱਲੇ ਜਾਂ ਗੋਲ-ਗੱਪੇ ਜਾਂ ਪਕੌੜੇ। ਮੈਂ ਫੈਸਲਾ ਨਹੀਂ ਸਾਂ ਕਰ ਸਕਦਾ। ਇਤਨੇ ਵਿੱਚ ਸਾਡੇ ਗੁਆਂਢ ਦੀ ਜੁਲਾਹੀ ਕੋਲ ਦੀ ਲੰਘਦੀ ਹੋਈ ਮੈਨੂੰ ਆਖਣ ਲੱਗੀ, "ਵੇ ਤੂੰ ਇੱਥੇ ਫਿਰਦਾ ਏਂ? ਘਰ ਤੇਰੀ ਚਾਚੀ ਨੂੰ ਅੱਗ ਲੱਗ ਗਈ ਏ।" ਮੈਂ ਘਬਰਾਇਆ-ਘਬਰਾਇਆ ਉਸ ਵੱਲ ਤੱਕਣ ਲੱਗਾ। ਚੰਗੀ ਤਰ੍ਹਾਂ ਉਸ ਦੀ ਗੱਲ ਸਮਝ ਨਹੀਂ ਸੀ ਆਈ, ਪਰ ਮੈਨੂੰ ਇਹ ਪਤਾ ਲੱਗ ਗਿਆ ਕਿ ਜ਼ਰੂਰ ਕੋਈ ਗੰਭੀਰ ਤੇ ਖ਼ਰਾਬ ਗੱਲ ਹੋ ਗਈ। ਮੈਂ ਕਾਹਲੀ-ਕਾਹਲੀ ਤੁਰਦਾ ਤੇ ਆਪਣੇ ਹੱਥਲੇ ਪੈਸੇ ਨੂੰ ਜ਼ੋਰ ਦੀ ਘੁੱਟੀ ਘਰ ਪਰਤਿਆ। ਰਸਤੇ ਵਿੱਚ ਇੱਕ ਪੱਥਰ ਦੀ ਨੁੱਕਲ ਨਾਲ ਮੇਰੇ ਅੰਗੂਠੇ ਦਾ ਨਹੁੰ ਉੱਚੜ ਗਿਆ। ਮੈਂ ਹੱਥ ਲਾ ਕੇ ਦੇਖਿਆ, ਨਹੁੰ ਮਾਸ ਨੂੰ ਛਿੱਲ ਕੇ ਅੰਦਰ ਨੂੰ ਵੜ ਗਿਆ ਸੀ ਤੇ ਲਹੂ ਦੀ ਇੱਕ ਤਤੀਰੀ ਫੁੱਟ ਪਈ ਸੀ। ਲੰਗ ਮਾਰਦਾ-ਮਾਰਦਾ ਜਦ ਮੈਂ ਘਰ ਪੁੱਜਾ ਤਾਂ ਦੇਖਿਆ ਕਿ ਜਿਸ ਕਮਰੇ ਵਿੱਚ ਚਾਚੀ ਪਈ ਏ, ਉਹਦੇ ਬਾਹਰ ਆਦਮੀਆਂ ਤੀਵੀਆਂ ਦਾ ਇਕੱਠ ਸੀ। ਭੀੜ ਨੂੰ ਚੀਰਦਾ ਹੋਇਆ ਮੈਂ ਅੰਦਰ ਲੰਘਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਬਾਬੇ ਨੇ ਬਾਂਹ ਫੜ ਕੇ ਬਾਹਰ ਕਰ ਦਿੱਤਾ। "ਕੀ ਕਰਨਾ ਏ ਤੂੰ ਅੰਦਰ ਘੁਸੜਦਾ ਆਉਣਾ ਏਂ? ਚੱਲ ਬਾਹਰ ਜਾ ਕੇ ਬੈਠ।" ਮੈਂ ਦੂਜੇ ਕੋਨੇ ਵਿੱਚ ਆਪਣੀਆਂ ਭੈਣਾਂ ਕੋਲ ਚਲਾ ਗਿਆ, ਪਰ ਖੁੱਲ੍ਹੇ ਦਰਵਾਜ਼ੇ ਵਿੱਚੋਂ ਮੈਨੂੰ ਦਿਸਦਾ ਸੀ ਕਿ ਚਾਚਾ ਗਰਮ ਪਾਣੀ ਦਾ ਗੜਬਾ ਫੜੀ ਖਲੋਤਾ ਹੈ। ਡਾਕਟਰ ਹੱਥ ਵਿੱਚ ਕਈ ਸੂਏ ਤੇ ਪੱਟੀਆਂ ਲਈ ਚਾਚੀ ਦੇ ਸੜੇ ਹੋਏ ਮਾਸ ਉੱਤੇ ਕੁਝ ਲਗਾ ਰਿਹਾ ਹੈ। ਉਹ ਵਾਰ-ਵਾਰ ਤ੍ਰਿਪਕ ਕੇ ਚੀਕ ਉੱਠਦੀ। ਉਸ ਦੇ ਕਮਰੇ ਵਿੱਚੋਂ ਇੱਕ ਅਜੀਬ ਜਿਹੀ ਸੜਾਂਗ ਆਉਂਦੀ ਸੀ, ਜਲੀ ਹੋਈ ਚਮੜੀ ਦੀ ਬੂ ਜੋ ਹਲਕ ਨੂੰ ਘੁੱਟ ਦਿੰਦੀ ਸੀ। 8-10 ਦਿਨ ਹੀ ਹੋਏ ਸਨ ਜਦੋਂ ਚਾਚੀ ਦੇ ਇੱਕ ਮੁੰਡਾ ਹੋਇਆ ਸੀ। ਵੱਡੀ ਬੌਬੀ ਵਿਹੜੇ ਵਿੱਚ ਬੈਠੀ ਇਸ ਨਵੇਂ ਜੰਮੇ ਮੁੰਡੇ ਨੂੰ ਚੁੰਘਣੀ ਵਿੱਚੋਂ ਦੁੱਧ ਪਿਲਾਈ ਜਾਂਦੀ ਸੀ। ਇੱਕ ਪਤਲਾ, ਸੁਆਹ ਰੰਗਾ ਸੁੱਕਿਆ ਮੁੰਡਾ, ਜਿਸ ਦੇ ਬੁੱਲ੍ਹ ਨੀਲੇ ਸਨ ਅਤੇ ਬੁੱਢੀ ਦੇ ਬੁੱਲ੍ਹਾਂ ਵਾਂਗ ਮੁੜੇ ਤੇ ਸੁੰਗੜੇ ਹੋਏ। ਸਾਰੇ ਘਰ ਵਿੱਚ ਡਰ ਛਾਇਆ ਹੋਇਆ ਸੀ। ਤੀਵੀਆਂ ਘੁਸਰ-ਮੁਸਰ ਗੱਲਾਂ ਕਰਦੀਆਂ ਸਨ, "ਕੁੜੇ, ਕਿਵੇਂ ਲੱਗ ਗਈ ਅੱਗ ਕੀਕਰ?" ਦੂਜੀ ਕਹਿੰਦੀ, "ਲੋਹੜਾ ਸਾਈ ਦਾ, ਰੱਬ ਦੇ ਘਰ ਵੀ ਹਨੇਰ ਆ ਗਿਆ। ਹਲੇ 10 ਦਿਹਾੜੇ ਵੀ ਨਹੀਂ ਸਨ ਹੋਏ ਜਣਾਪੇ ਨੂੰ। ਮੁੰਡੇ ਨੂੰ ਤਾਂ ਆਪਣੀ ਮਾਂ ਕੋਲ ਨਹੀਂ ਜਾਣ ਦਿੰਦੇ ਹੋਣਗੇ। ਜਾਣ ਕਾਹਦਾ ਦੇਣ? ਵਿਚਾਰੀ ਦੀਆਂ ਸਾਰੀਆਂ ਛਾਤੀਆਂ ਗਲੀਆਂ ਪਈਆਂ ਹਨ, ਸੁਣਿਆ ਏ ਜ਼ਹਿਰ ਪੈ ਗਿਆ ਏ।"
ਕੁੜੇ, ਬਚ ਜਾਊਗੀ ਮੁੰਡੇ ਦੇ ਭਾਗਾਂ ਨੂੰ। ਚੰਗਾ ਭੈਣੇ, ਮੈਂ ਚੱਲਦੀ ਹਾਂ। ਜੇ ਆਖੇਂ ਤਾਂ ਆਪਣੇ ਪੁੱਤ ਕੁੰਦਨ ਨੂੰ ਭੇਜ ਦੇਵਾਂ, ਕਿਸੇ ਗੰਢੇ ਤਵੀਤ ਵਾਲੇ ਨੂੰ ਸੱਦ ਲਿਆਊ। ਮੇਰੀ ਮਾਂ ਜਵਾਬ ਦਿੰਦੀ, ਨਹੀਂ, ਪੰਡਤ ਬੰਸੀ ਰਾਮ ਤੇ ਵੱਡੇ ਡਾਕਟਰ ਦਾ ਇਲਾਜ ਏ, ਕੀ ਲੋੜ ਐ ਕਿਸੇ ਪੀਰ ਫ਼ਕੀਰ ਦੀ? ਨਾ ਭੈਣੇ, ਇਉਂ ਨਾ ਆਖ, ਅੱਗ ਉੱਤੇ ਡਾਕਟਰਾਂ ਵੈਦਾਂ ਦਾ ਕੋਈ ਜ਼ੋਰ ਨਹੀਂ ਚੱਲਦਾ। ਕੋਈ ਹਥੌਲਾ ਕਰਵਾਈ ਜਾਂ ਮੀਰਾਂ ਸਾਹਿਬ ਦੇ ਮਲ੍ਹਿਆਂ ਵਾਲੇ ਸਾਈ ਨੂੰ ਸੱਦ ਲਵੇਂ ਤਾਂ ਕੁਝ ਬਣ ਵੀ ਜਾਣਾ ਏ, ਨਹੀਂ ਤਾਂ ਡਾਕਟਰਾਂ ਦੀਆਂ ਕੌੜੀਆਂ ਦਾਰੂਆਂ ਤੇ ਠੰਡੇ ਤੱਤੇ ਪੱਟਿਆਂ ਨਾਲ ਕੁਝ ਨਹੀਂ ਹੋਣਾ। ਇਸ ਤਰ੍ਹਾਂ ਮਾਂ ਨੂੰ ਹਰ ਇੱਕ ਤੀਵੀਂ ਕਿਸੇ ਨਾ ਕਿਸੇ ਪੀਰ ਸਾਈ ਦੀ ਮਨੌਤੀ ਮੰਨਣ ਦੀ ਸਲਾਹ ਦੇ ਕੇ ਆਪਣਾ-ਆਪਣਾ ਘੱਗਰਾ ਬੋਚਦੀ ਹੋਈ ਚਲੀ ਗਈ। ਮੇਰਾ ਚਾਚਾ ਦਵਾਈ ਲੈ ਕੇ ਮੇਰੀ ਮਾਂ ਕੋਲ ਆਇਆ। ਉਹਦਾ ਮੂੰਹ ਉਤਰਿਆ ਹੋਇਆ ਸੀ। ਕਈ ਸਾਲ ਹੋਏ ਉਸਨੇ ਇਸੇ ਤਰ੍ਹਾਂ ਇੱਕ ਕਸ਼ਟ ਉੱਤੇ ਹਨੂਮਾਨ ਦਾ ਪ੍ਰਸ਼ਾਦ ਸੁੱਖਿਆ ਸੀ, ਪਰ ਫੇਰ ਵੰਡਿਆ ਨਹੀਂ ਸੀ। ਹੁਣ ਉਹ ਪਛਤਾਵੇ ਵਿੱਚ ਵਾਰ-ਵਾਰ ਆਖਦਾ ਸੀ, ਕਰਮਾਂ ਦਾ ਲਿਖਿਆ ਅੱਗੇ ਆ ਰਿਹਾ ਹੈ। ਦੇਵੀ-ਦੇਵਤਿਆਂ ਨਾਲ ਮੱਥਾ ਲਾਉਣਾ ਕੋਈ ਆਸਾਨ ਗੱਲ ਏ, ਆਖ ਕੇ ਨਾ ਨਿਭਾਉਣਾ। ਉਹ ਵੀ ਕੋਈ ਆਦਮੀ ਨਹੀਂ ਜਿਹੜੇ ਭੁੱਲ ਜਾਣਗੇ ਜਾਂ ਮੁਆਫ਼ ਕਰ ਦੇਣਗੇ। ਇੱਥੇ ਤਾਂ ਦੂਣੇ ਝੁਕਾਉਣੇ ਪੈਂਦੇ ਐ। ਤੇ ਫੇਰ ਉਸ ਨੇ ਪਹਿਲਾਂ ਨਾਲੋਂ ਤਿੱਗਣੇ ਪੈਸਿਆਂ ਦਾ ਪ੍ਰਸ਼ਾਦ ਸੁੱਖਿਆ ਤੇ ਇਕਰਾਰ ਕੀਤਾ ਕਿ ਜੇ ਚਾਚੀ ਇੱਕ ਵਾਰ ਰਾਜ਼ੀ ਹੋ ਗਈ ਤਾਂ ਉਹ ਜੂਆ ਖੇਡਣਾ ਵੀ ਛੱਡ ਦੇਵੇਗਾ। ਪਰ ਚਾਚੀ ਰਾਜ਼ੀ ਨਾ ਹੋਈ ਤੇ ਚਾਚੇ ਨੂੰ ਜੂਆ ਛੱਡਣ ਦੀ ਖੇਚਲ ਨਹੀਂ ਕਰਨੀ ਪਈ। 8-10 ਦਿਨ ਪਿੱਛੋਂ ਸਿਸਕ-ਸਿਸਕ ਕੇ, ਕੁੜ੍ਹ ਕੇ ਉਹ ਮਰ ਗਿਆ। ਦੁਪਹਿਰ ਦਾ ਵੇਲਾ ਸੀ ਜਦੋਂ ਉਸ ਨੂੰ ਭੁੰਜੇ ਲਾਹ ਲਿਆ ਗਿਆ। ਤੀਵੀਆਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਦੇ ਹੌਂਕੇ, ਜਿਹੜੇ ਉਸ ਦੀ ਸੰਘੀ ਵਿੱਚ ਅਟਕੇ ਹੋਏ ਸਨ, ਤੀਵੀਆਂ ਦੀ ਇਕਸੁਰ ਧਾੜ ਨਾਲ ਕਾਹਲੀ-ਕਾਹਲੀ ਮੁੱਕ ਗਏ। ਬਾਬਾ ਚੌਂਤਰੇ ਅੱਗੇ ਬੈਠਾ ਇੱਕ ਨਿਆਣੇ ਵਾਂਗ ਉੱਚੀ-ਉੱਚੀ ਰੋਣ ਲੱਗ ਪਿਆ। ਵਾਰ-ਵਾਰ ਉਹ ਖੱਬੇ ਹੱਥ ਦੇ ਗੁੱਟ ਨਾਲ ਆਪਣੇ ਛੋਟੇ ਮੋਕਵੇਂ ਹੰਝੂਆਂ ਨੂੰ ਪੂੰਝਦਾ ਰਿਹਾ। ਉਸ ਦੇ ਪੀਲੇ ਗੰਜੇ ਤਾਲੂ ਉੱਤੋਂ ਸਾਫਾ ਖਿਸਕ ਕੇ ਪਿਛਾਂਹ ਹੋ ਗਿਆ ਸੀ ਤੇ ਉਹ ਕੀਰਨੇ ਪਾ-ਪਾ ਰੋਈ ਜਾਂਦਾ ਸੀ। ਮੈਂ ਹਾਰੇ ਕੋਲ ਲੁਕਿਆ ਖੜ੍ਹਾ ਰਿਹਾ। ਫਿਰ ਸਾਰੀ ਬਰਾਦਰੀ ਇਕੱਠੀ ਹੋਈ, ਸਭਨਾਂ ਨੂੰ ਜੈਕੌਰ ਨੈਣ ਸੱਦਣ ਗਈ। ਉਸੇ ਤਰ੍ਹਾਂ ਜਿੱਕਰ ਵਿਆਹ ਦਾ ਸੱਦਾ ਲੈ ਕੇ ਜਾਂਦੀ ਹੁੰਦੀ ਸੀ। ਸਾਰੇ ਜਣੇ ਤਿਆਰ ਹੋ ਕੇ ਆ ਗਏ। ਤੀਵੀਆਂ ਘੱਗਰੀਆਂ ਪਾ ਕੇ, ਮਰਦ ਚਿੱਟੇ ਸਾਫੇ ਵਲ੍ਹੇਟ ਕੇ ਤੇ ਤੀਵੀਆਂ, ਬੁੱਢੀਆਂ, ਦਾਦੀਆਂ ਖਿੰਡ-ਖਿੰਡ ਰੋਣ ਲੱਗ ਪਈਆਂ। ਸਾਰੀਆਂ ਜਣੀਆਂ ਮਿਲ ਕੇ ਇੱਕ ਲੈਅ ਵਿੱਚ ਕੀਰਨੇ ਪਾਉਂਦੀਆਂ ਸਨ। ਫਿਰ ਬਾਬੇ ਨੇ ਚੌਂਤਰੇ ਉੱਤੇ ਜ਼ੋਰ-ਜ਼ੋਰ ਦੀ ਆਪਣਾ ਸੁੰਢ ਵਰਗਾ ਨੱਕ ਸੁਣਕਿਆ ਤੇ ਅੱਖਾਂ ਨੂੰ ਆਪਣੇ ਸਾਫੇ ਦੇ ਲੜ ਨਾਲ ਪੂੰਝਦਾ ਹੋਇਆ ਬਾਹਰ ਆ ਗਿਆ ਅਤੇ ਬਰਾਦਰੀ ਦੇ ਬੁੱਢਿਆਂ ਨਾਲ ਸਲਾਹਾਂ ਕਰਨ ਲੱਗ ਪਿਆ। ਲਾਸ਼ ਨੂੰ ਰਾਤੋਂ ਰਾਤ ਫੂਕ ਦਿੱਤਾ ਜਾਏ, ਨਹੀਂ ਤੜਕੇ ਦੀ ਉਡੀਕ ਕਰਨੀ ਚਾਹੀਦੀ ਹੈ। ਕਈ ਤੀਵੀਆਂ ਇਸ ਦੇ ਖ਼ਿਲਾਫ਼ ਸਨ।
ਕਿਉਂ ਐਵੇਂ ਵਿਚਾਰੀ ਨੂੰ ਨਰਕ ਵਿੱਚ ਧੱਕਾ ਦਿੰਦੇ ਓ? ਤੜਕਾ ਹੋ ਲੈਣ ਦਿਓ। ਰਾਤ ਨੂੰ ਕਦੀ ਕਿਸੇ ਮੁਰਦੇ ਨੂੰ ਫੂਕਿਆ ਏ?" ਪਰ ਦੋ-ਚਾਰ ਸਿਆਣੇ ਇਸ ਹੱਕ ਵਿੱਚ ਸਨ ਕਿ ਰਾਤ ਨੂੰ ਹੀ ਮਿੱਟੀ ਟਿਕਾਣੇ ਲਾਉਣੀ ਚਾਹੀਦੀ ਹੈ। ਕਈ ਸਲਾਹਾਂ ਮਿੱਥੀਆਂ ਗਈਆਂ। ਮੈਨੂੰ ਪਤਾ ਨਹੀਂ ਫਿਰ ਕੀ ਸਲਾਹ ਹੋਈ, ਮੈਂ ਸੌਂ ਗਿਆ ਸਾਂ। ਪਰ ਜਦੋਂ ਸਵੇਰੇ ਉੱਠਿਆ ਤਾਂ ਘਰ ਦੇ ਸਾਰੇ ਲੋਕ ਚਾਚੀ ਨੂੰ ਫੂਕ ਕੇ ਵਿਹਲੇ ਹੋਏ ਰੋਈ ਜਾਂਦੇ ਸਨ। ਤੀਵੀਆਂ ਘੁੰਡ ਕੱਢੀ ਡਿਉਢੀ ਵਿੱਚ ਬੈਠੀਆਂ ਹੇਕ ਨਾਲ ਹੇਕ ਲਾ ਕੇ ਰੋਂਦੀਆਂ ਸਨ ਅਤੇ ਮਰਦ ਵਿਹੜੇ ਵਿੱਚ ਸੱਥਰ ਉੱਤੇ ਬੈਠੇ ਢਿੱਲੇ ਮੂੰਹ ਕਰੀ ਗੱਲਾਂ ਕਰੀ ਜਾਂਦੇ ਸਨ। ਇਸ ਪਿੱਛੋਂ ਥੋੜ੍ਹੀਆਂ ਜਿਹੀਆਂ ਕਣੀਆਂ ਪਈਆਂ, ਪਤਲੀ ਫੁਹਾਰ ਜਿਹੀ, ਜਿਹੋ ਜਿਹੀ ਕਦੇ-ਕਦੇ ਫੱਗਣ ਦੇ ਖੁਸ਼ਕ ਬੱਦਲਾਂ ਵਿੱਚੋਂ ਵਰ੍ਹਦੀ ਹੁੰਦੀ ਹੈ। ਸਾਰੇ ਜਣੇ ਉੱਠ ਕੇ ਅੰਦਰ ਇਕੱਠੇ ਹੋ ਗਏ। ਤੀਵੀਆਂ 8-10 ਦਿਨਾਂ ਪਿੱਛੋਂ ਰੋ-ਧੋ ਕੇ ਚੁੱਪ ਹੋ ਗਈਆਂ। ਕਦੇ ਕੋਈ ਦੂਰ ਦਾ ਆਕ-ਸਾਕ ਮਿਲਣ ਆਉਂਦਾ ਤਾਂ ਪੱਲਾ ਪਾ ਕੇ ਬੈਠ ਜਾਂਦੀਆਂ ਤੇ ਇਸ ਦੇ ਵਿੱਚ ਚਾਚੇ ਦੇ ਨਵੇਂ ਵਿਆਹ ਦੀਆਂ ਗੱਲਾਂ ਵੀ ਛੂੰਹਦੀਆਂ। ਕੋਈ ਤੀਵੀਂ ਨਿਆਣੇ ਨੂੰ ਚੁੰਘਣੀ ਵਿੱਚੋਂ ਦੁੱਧ ਪੀਂਦਿਆਂ ਦੇਖ ਕੇ ਆਖਦੀ, "ਇਸ ਨਿਆਣੇ ਦੇ ਖੋਟੇ ਭਾਗ, ਜੰਮਦੇ ਨੂੰ ਹੀ ਮਾਂ ਛੱਡ ਕੇ ਮਰ ਗਈ।" ਪਰ ਮੇਰਾ ਚਾਚਾ ਹਾਲੇ ਕੋਈ ਬੁੱਢਾ ਨਹੀਂ ਸੀ। ਮੁੰਡੇ ਨੂੰ ਪਾਲਣ ਲਈ ਦੂਸਰਾ ਵਿਆਹ ਕਰਨਾ ਜ਼ਰੂਰੀ ਸੀ ਤੇ ਜੇ ਮੁੰਡਾ ਨਾ ਹੁੰਦਾ, ਫਿਰ ਮੁੰਡੇ ਜਮਾਉਣ ਲਈ ਦੂਜਾ ਵਿਆਹ ਜ਼ਰੂਰੀ ਸੀ। ਹਰ ਹਾਲਤ ਵਿੱਚ ਵਿਆਹ ਤਾਂ ਜ਼ਰੂਰੀ ਹੀ ਸੀ। ਕੁਝ ਦਿਨਾਂ ਪਿੱਛੋਂ ਜਦੋਂ ਚਾਚੀ ਦੇ ਮਰਨ ਦੀਆਂ ਸਭੇ ਰੀਤਾਂ-ਰਸਮਾਂ ਮੁੱਕ ਗਈਆਂ ਤਾਂ ਪੰਡਤ ਤੋਂ ਇੱਕ ਚੰਗਾ ਜਿਹਾ ਦਿਨ ਪੁੱਛ ਕੇ ਚਾਚੇ ਵਾਸਤੇ ਰੁਪਿਆ ਫੜ ਲਿਆ ਤੇ ਵਿਆਹ ਵੀ ਕਿਸੇ ਨੇੜੇ ਦੇ ਸਾਹੇ ਦਾ ਨਿਕਲਿਆ। ਘਰ ਵਿੱਚ ਫਿਰ ਉਸੇ ਤਰ੍ਹਾਂ ਇਕੱਠ ਹੋਇਆ। ਜੈ ਕੁਰਨੈਣ ਸਾਰੇ ਕਬੀਲੇ ਨੂੰ ਫਿਰ ਉਸੇ ਤਰ੍ਹਾਂ ਸੱਦਾ ਦਿੰਦੀ ਫਿਰਦੀ ਸੀ ਤੇ ਰਾਤ ਨੂੰ ਤੀਵੀਆਂ ਉੱਚੀ-ਉੱਚੀ ਦੂਹਰੀ ਆਵਾਜ਼ ਵਿੱਚ ਗਾਉਂਦੀਆਂ ਸਨ। ਚਾਚੀ ਸਦਾ ਲਈ ਚਲੀ ਗਈ, ਪਿੱਛੇ ਇੱਕ ਨਿੱਕਾ ਜਿਹਾ ਨਿਆਣਾ ਛੱਡ ਗਈ ਤੇ ਇਹ ਘਰ ਉਸੇ ਤਰ੍ਹਾਂ ਚੱਲਦਾ ਰਿਹਾ। ਲੋਕ ਪਹਿਲਾਂ ਵਾਂਗ ਖੁਸ਼ ਸਨ, ਲੜਦੇ ਸਨ, ਹੱਸਦੇ ਸਨ, ਕੁਝ ਫਰਕ ਨਹੀਂ ਸੀ ਪਿਆ। ਤੀਵੀਆਂ ਦੇ ਦਿਲ ਸਲਣ ਵਾਲੇ ਕੀਰਨੇ ਸਭ ਐਵੇਂ ਸਨ, ਬਗੈਰ ਕਿਸੇ ਮਤਲਬ ਦੇ, ਬਗੈਰ ਕਿਸੇ ਰੰਜ ਦੇ। ਮੌਤ ਦੇ ਇਸ ਅਟੱਲ ਪਰਛਾਵੇਂ ਹੇਠ ਅਸੀਂ ਇਸੇ ਤਰ੍ਹਾਂ ਹੱਸਦੇ ਹਾਂ, ਜੇਕਰ ਮੌਤ ਇੱਕ ਧੋਖਾ ਹੋਵੇ, ਇੱਕ ਭੁਲੇਖਾ, ਤੇ ਜ਼ਿੰਦਗੀ ਅਸਲੀਅਤ ਹੋਵੇ। ਮੇਰੇ ਨਿੱਕੇ ਜਿਹੇ ਦਿਮਾਗ ਵਿੱਚ ਇਹ ਗੱਲ ਵਾਰ-ਵਾਰ ਔੜਦੀ ਕਿ ਇਹ ਕੀਕਰ ਹੋ ਸਕਦਾ ਹੈ ਕਿ ਚਾਚੀ ਸਦਾ ਲਈ ਹੀ ਚਲੀ ਗਈ ਹੋਵੇ। ਪਰ ਮੈਨੂੰ ਉਸੇ ਵੇਲੇ ਇਸ ਦੀ ਕੁਝ ਬਹੁਤੀ ਸਮਝ ਨਹੀਂ ਸੀ ਪੈਂਦੀ। ਇਸ ਤੋਂ ਵੱਧ ਮੈਂ ਸੋਚ ਨਹੀਂ ਸੀ ਸਕਦਾ ਕਿ ਚਾਚੀ ਦੀ ਰੂਹ ਨੀਲਾ ਧੂੰਆਂ ਬਣ ਕੇ ਉੱਡ ਗਈ ਹੈ ਤੇ ਆਕਾਸ਼ ਵਿੱਚ ਬੈਠੀ ਆਪਣੇ ਪੁੱਤਰ ਨੂੰ ਦੇਖਦੀ ਹੈ।
ਘਰ ਵਿੱਚ ਹੁਣ ਨਵੀਂ ਬਹੂ ਨੇ ਆਉਣਾ ਸੀ। ਬਹੁਤ ਦਿਨ ਜਸ਼ਨ ਤਮਾਸ਼ੇ ਹੁੰਦੇ ਰਹੇ ਤੇ ਫਿਰ ਇੱਕ ਦਿਨ ਮੇਰਾ ਚਾਚਾ ਮੱਥੇ ਉੱਤੇ ਸਿਹਰਾ ਲਾਈ ਅੱਗੇ-ਅੱਗੇ ਤੇ ਰੇਸ਼ਮ ਦੇ ਕੱਪੜਿਆਂ ਵਿੱਚ ਲਿਪਟੀ-ਲਪਟਾਈ ਇੱਕ ਤੀਵੀਂ ਪਿੱਛੇ-ਪਿੱਛੇ, ਦੋਵੇਂ ਹੌਲੀ-ਹੌਲੀ ਤੁਰਦੇ ਆਏ। ਚਾਚੇ ਦੇ ਸਿਰ ਉੱਤੇ ਛਤਰ ਸੀ। ਬੂਹੇ ਉੱਤੇ ਜ਼ੋਰ-ਜ਼ੋਰ ਦੀ ਵਾਜਾ ਵੱਜ ਰਿਹਾ ਸੀ। ਬਾਬਾ ਇੱਕ ਥੈਲੀ ਵਿੱਚੋਂ ਪੈਸਿਆਂ ਦੀ ਮੁੱਠੀ ਭਰ-ਭਰ ਸੁੱਟਦਾ ਸੀ ਤੇ ਵਾਜੇ ਵਾਲਿਆਂ ਵੱਲ ਘੂਰ-ਘੂਰ ਕੇ ਤੱਕਦਾ ਸੀ, "ਹੋਰ ਉੱਚੀ ਵਜਾਓ ਵਾਜਾ।" ਤੀਵੀਆਂ ਬਨੇਰਿਆਂ ਉੱਤੇ ਖੜ੍ਹੀਆਂ ਹੋਈਆਂ ਗੀਤ ਗਾ ਰਹੀਆਂ ਸਨ। ਮੇਰਾ ਚਾਚਾ ਬੈਠਕ ਵਿੱਚ ਚਲਾ ਗਿਆ ਤੇ ਨਵੀਂ ਬਹੂ ਮਖ਼ਮਲੀ ਸਲੀਪਰ ਪਾਈ ਮੇਰੀ ਤਾਈ ਦੇ ਮੋਢੇ ਨਾਲ ਲੱਗੀ ਹੋਈ ਕੋਠੇ ਵਿੱਚ ਵਿਛੀ ਚਾਦਰ ਉੱਤੇ ਜਾ ਬੈਠੀ। ਉਸ ਦੇ ਆਲੇ-ਦੁਆਲੇ ਤੀਵੀਆਂ ਦੀ ਰੌਣਕ ਲੱਗੀ ਹੋਈ ਸੀ। ਮੇਰੇ ਇੱਕ ਦੋ ਹਾਣੀ ਤੇ ਮੈਂ ਨਵੀਂ ਬਹੂ ਨੂੰ ਦੇਖਣ ਲਈ ਉਤਾਵਲੇ ਸਾਂ। ਛੇਕੜ ਜਦ ਤੀਵੀਆਂ ਮੂੰਹ ਵਿਖਾਈ ਦਾ ਰੁਪਈਆ ਦੇ-ਦੇ ਕੇ ਤੇ ਚੁੰਨੀ ਵਿੱਚ ਵਲ੍ਹੇਟੇ ਨਾਰੀਅਲ ਦਾ ਸ਼ਗਨ ਪਾ ਕੇ ਚਲੀਆਂ ਗਈਆਂ ਤਾਂ ਨਵੀਂ ਵਿਆਹੁਲੀ ਦੇ ਉਦਾਲੇ ਕੁਝ ਭੀੜ ਸੀ ਤਾਂ ਮੈਂ ਵੀ ਉਸ ਦੇ ਕੋਲ ਸਰਕ ਆਇਆ। ਮੈਨੂੰ ਦੇਖਣ ਸਾਰ ਚਾਚੀ ਨੇ ਅੱਧ-ਕੱਜੇ ਮੂੰਹ ਉੱਤੇ ਘੁੰਡ ਸੁੱਟ ਲਿਆ, ਪਰ ਜਦ ਮੇਰੀ ਮਾਂ ਨੇ ਸਿਫ਼ਾਰਸ਼ ਕੀਤੀ, ਮੈਂ ਤਾਂ ਅਜੇ ਨਿਆਣਾ ਹਾਂ ਤੇ ਉਸ ਦਾ ਭਤੀਜਾ ਹਾਂ ਤੇ ਉਸ ਦੀ ਉਡੀਕ ਵਿੱਚ ਘੰਟਾ ਬਾਹਰ ਦਹਿਲੀਜ਼ ਉੱਤੇ ਬੈਠਾ ਰਿਹਾ ਹਾਂ, ਤਾਂ ਚਾਚੀ ਨੇ ਘੁੰਡ ਚੁੱਕ ਦਿੱਤਾ। ਮੈਂ ਉਸ ਦੇ ਕੋਲ ਹੀ ਬੈਠ ਗਿਆ। ਬੜੇ ਚਾਅ ਨਾਲ ਵਾਰ-ਵਾਰ ਉਸ ਵੱਲ ਤੱਕਦਾ, ਉਸ ਦੀ ਵੱਡੀ ਗੋਲ ਨੱਥ ਵੱਲ, ਜਿਸ ਵਿੱਚ ਕਈ ਮਣਕੇ ਤੇ ਕਈ ਪੱਤੇ ਸਨ, ਤੇ ਫਿਰ ਉਸ ਦੀ ਮਹਿੰਦੀ ਰੰਗੇ ਨਿਰੰਜਣੀ ਹੱਥਾਂ ਨੂੰ, ਜਿਸ ਦੇ ਅੰਗੂਠੇ ਵਿੱਚ ਪਾਈ ਆਰਸੀ ਵਿੱਚ ਉਹ ਵਾਰ-ਵਾਰ ਮੂੰਹ ਦੇਖਦੀ ਸੀ, ਤੇ ਉਸ ਦੇ ਰੇਸ਼ਮੀ ਰੁਮਾਲ ਨੂੰ, ਜਿਸ ਨਾਲ ਹਰ ਛੋਟੀ-ਮੋਟੀ ਚੀਜ਼ ਖਾਣ ਪਿੱਛੋਂ ਮੂੰਹ ਸਾਫ਼ ਕਰਦੀ। ਉਸ ਤੋਂ ਪਹਿਲਾਂ ਮੈਂ ਕਦੀ ਕਿਸੇ ਨਵੀਂ ਵਹੁਟੀ ਨੂੰ ਨਹੀਂ ਸੀ ਤੱਕਿਆ। ਹੁਣ ਮੈਨੂੰ ਆਪਣੀ ਚਾਚੀ ਵਿੱਚ ਉਹ ਸਭ ਕੁਝ ਦਿਸਿਆ ਜਿਹੜਾ ਕਿ ਵਹੁਟੀ ਵਿੱਚ ਹੁੰਦਾ ਹੈ। ਵਹੁਟੀ ਜਿਸ ਦਾ ਸਰੀਰ ਪਰੀਆਂ ਵਰਗਾ ਨਰਮ ਹੈ ਤੇ ਜਿਸ ਦੇ ਗਲ ਵਿੱਚ ਖੁਸ਼ੀ ਹਿਚਕੀਆਂ ਲੈਂਦੀ ਹੈ ਤੇ ਜਿਸ ਦੀ ਹੱਸਣੀ ਵਿੱਚ ਅਲਫ਼ ਲੈਲਾ ਦੇ ਸੁਪਨੇ ਲੁਕੇ ਹੁੰਦੇ ਹਨ। ਉਸ ਨੇ ਮੈਨੂੰ ਆਪਣੀਆਂ ਕੱਜਲ ਵਿੰਨ੍ਹੀਆਂ ਅੱਖਾਂ ਨਾਲ ਤੱਕਿਆ, ਮੋਟੀਆਂ ਤੇ ਸਾਫ਼ ਅੱਖਾਂ ਨਾਲ, ਅਤੇ ਮੈਂ ਇੱਕ ਬਹੁਤ ਵੱਡੇ ਬਹਾਦਰ ਵਾਂਗ ਉਸ ਦਾ ਹਰ ਆਖਾ ਮੰਨਣ ਲਈ ਤਿਆਰ ਸੀ। ਦਰਵਾਜ਼ੇ ਉੱਤੇ ਟੰਗਿਆ ਪਰਦਾ ਜਦੋਂ ਜ਼ਰਾ ਇੱਧਰ-ਉੱਧਰ ਸਰਕਦਾ ਤਾਂ ਮੈਂ ਘੂਰੀ ਵੱਟ ਕੇ ਸਭਨਾਂ ਨੂੰ ਹਟਾ ਦਿੰਦਾ, "ਜਾਓ, ਰੌਲਾ ਨਾ ਪਾਓ, ਤੈਨੂੰ ਪਤਾ ਨਹੀਂ ਅੰਦਰ ਬਹੂ ਐ।" ਮੈਂ ਰਾਤ ਨੂੰ ਚਾਚੀ ਨਾਲ ਰੋਟੀ ਖਾਧੀ ਤੇ ਫਿਰ ਜਦੋਂ ਉਸ ਨੇ ਆਪਣੇ ਰੁਮਾਲ ਨਾਲ ਮੇਰੀ ਠੋਡੀ ਪੂੰਝੀ ਤਾਂ ਮੈਨੂੰ ਉਸ ਵਿੱਚੋਂ ਅਜਿਹੀ ਖੁਸ਼ਬੂ ਆਈ ਜਿਹੜੀ ਮੈਂ ਕਦੀ ਜਾਦੂ ਦੇ ਮਹਿਲ ਵਿੱਚ ਸੁੱਤੀ ਪਈ ਸ਼ਹਿਜ਼ਾਦੀ ਦੇ ਸਿਰਹਾਣੇ ਰੱਖੇ ਫੁੱਲਾਂ ਬਾਰੇ ਪੜ੍ਹੀ ਸੀ।
ਗਿਆਨੋ ਸਾਰੇ ਗੁਆਂਢ ਵਿੱਚੋਂ ਵੱਡੀ ਸੀ। ਉਸ ਦੀਆਂ ਅੱਖਾਂ ਜੋਤ ਗੁਆਚਿਆਂ ਪਤਾ ਨਹੀਂ ਕਿਤਨਾ ਚਿਰ ਹੋ ਗਿਆ ਸੀ। ਮੈਂ ਉਸ ਨੂੰ ਸਦਾ ਅੰਨ੍ਹਿਆਂ ਹੀ ਵੇਖਿਆ। ਉਸ ਦੀ ਉਮਰ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ। ਮੇਰੇ ਬੁੱਢੇ ਬਾਬੇ ਨੂੰ ਵੀ ਉਹ ਪੁੱਤ ਆਖ ਕੇ ਬੁਲਾਉਂਦੀ ਸੀ। ਉਸ ਦੇ ਹੱਥਾਂ ਉੱਤੇ ਲੀਖਾਂ ਤੇ ਚੀਘਾਂ ਇਤਨੀਆਂ ਸਨ ਕਿ ਹੱਥ ਲਾਇਆ ਮਾਸ ਇਕੱਠਾ ਹੋ ਜਾਂਦਾ। ਉਹ ਹੱਥ ਵਿੱਚ ਸੋਟਾ ਲਈ ਮੰਜੀ ਉੱਤੇ ਇਕੱਲੀ ਇੱਕ ਖੂੰਜੇ ਵਿੱਚ ਬੈਠੀ ਰਹਿੰਦੀ। ਤੇੜ ਪਾਟੀ ਪੁਰਾਣੀ ਘੱਗਰੀ ਤੇ ਬਾਕੀ ਦਾ ਸਾਰਾ ਸਰੀਰ ਨੰਗਾ। ਜਦੋਂ ਉਹ ਮੇਰੀਆਂ ਗੱਲ੍ਹਾਂ ਉੱਤੇ ਹੱਸਦੀ ਤਾਂ ਉਹਦਾ ਥੋੜ੍ਹਾ ਮੂੰਹ ਅੱਡਿਆ ਜਾਂਦਾ ਤੇ ਉਹ ਇਤਨੀ ਅਜੀਬ ਲੱਗਦੀ ਕਿ ਮੈਂ ਵੀ ਉਸ ਦੇ ਨਾਲ ਉੱਚੀ-ਉੱਚੀ ਹੱਸ ਪੈਂਦਾ। ਉਹ ਉਸੇ ਤਰ੍ਹਾਂ ਮੰਜੀ ਉੱਤੇ ਬੈਠੀ ਵਹੁਟੀ ਵਿੱਚੋਂ ਕੁੱਟੀ ਹੋਈ ਮਿੱਠੀ ਚੂਰੀ ਖਾਂਦੀ ਰਹਿੰਦੀ। ਬਹੁਤ ਹੌਲੀ-ਹੌਲੀ ਚਬੋਲਦੀ ਸੀ ਤੇ ਉਹ ਮਿੱਠੀ ਚੂਲਦੀ। ਜਦੋਂ ਕੋਈ ਕੁੱਤਾ ਨੇੜੇ ਆਉਂਦਾ ਤਾਂ ਜਿਵੇਂ ਉਹ ਸੁੰਘ ਲੈਂਦੀ ਹੋਵੇ, ਝੱਟ ਸੋਟਾ ਚੁੱਕ ਕੇ ਉਹਦੀ ਕੰਡ ਉੱਤੇ ਮਾਰਦੀ। ਔਤ ਜਾਣੇ ਦਾ ਉੱਤੇ ਚੜ੍ਹਿਆ ਆਉਂਦਾ। ਜਿਹੜੀ ਚੀਜ਼ ਉਸ ਦੇ ਦੰਦਾਂ ਬਾਹਰੇ ਮਸੂੜਿਆਂ ਤੋਂ ਚੱਬੀ ਨਾ ਜਾਂਦੀ, ਉਹ ਵਿਹੜੇ ਦੇ ਨਿਆਣਿਆਂ ਨੂੰ, ਜਿਹੜੇ ਅਣਗਿਣਤ ਹੀ ਇੱਧਰ-ਉੱਧਰ ਰਿੜ੍ਹਦੇ ਫਿਰਦੇ, ਬੁਲਾ ਕੇ ਦੇ ਦਿੰਦੀ। ਕਈ ਵਾਰ ਨਿਆਣੇ ਉਸ ਦੀ ਦਿੱਤੀ ਚੀਜ਼ ਉੱਤੇ ਖੈਬੜ ਪੈਂਦੇ। ਕੋਈ ਇੱਲਤੀ ਮੁੰਡਾ ਉਸ ਦੇ ਕੋਲ ਆ ਕੇ ਉਸ ਦੀ ਵਹੁਟੀ ਵਿੱਚੋਂ ਚੋਰੀਓਂ ਚੀਜ਼ ਚੁੱਕ ਕੇ ਖਾ ਜਾਂਦਾ। ਵਿਹੜੇ ਵਿੱਚ ਨਿਆਣੇ ਤੇ ਕੁੱਤੇ ਇਤਨੇ ਫਿਰਦੇ ਰਹਿੰਦੇ ਕਿ ਕਈ ਵਾਰ ਬੋਬੀ ਨੂੰ ਭੁਲੇਖਾ ਵੀ ਲੱਗ ਜਾਂਦਾ। ਕੁੱਤਾ ਉਹਦੀ ਪੰਜੀਰੀ ਚੱਟ ਜਾਂਦਾ ਤੇ ਉਹ ਇਹੋ ਸਮਝਦੀ ਕਿ ਕੋਈ ਨਿੱਕਾ ਨਿਆਣਾ ਉਹਦੀ ਝੋਲੀ ਵਿੱਚੋਂ ਚੀਜ਼ ਲੈ ਗਿਆ। ਕਦੇ ਇੰਜ ਵੀ ਹੁੰਦਾ ਕਿ ਕੋਈ ਮੁੰਡਾ ਉਹਦੀ ਵਹੁਟੀ ਵਿੱਚ ਹੱਥ ਪਾਉਂਦਾ ਤੇ ਉਹਨੂੰ ਕੁੱਤਾ ਸਮਝ ਕੇ ਉਹ ਝੱਟ ਸੋਟੀ ਚੁੱਕ ਲੈਂਦੀ। ਇੱਕ ਦਿਨ ਬੋਬੀ ਧੁੱਪੇ ਬੈਠੀ ਆਪਣੇ ਹੱਥ-ਪੈਰ ਨਿੱਘੇ ਕਰਦੀ ਸੀ ਤੇ ਵਹੁਟੀ ਵਿੱਚੋਂ ਟੋਹ-ਟੋਹ ਕੇ ਚੂਰਮੇ ਦੇ ਫੱਕੇ ਮਾਰਦੀ ਸੀ। ਮੈਂ ਉਹਦੀ ਮੰਜੀ ਦੀ ਬਾਹੀ ਉੱਤੇ ਚੁੱਪ-ਚਪੀਤਾ ਜਾ ਕੇ ਬੈਠ ਗਿਆ। ਪੈਰਾਂ ਦੀ ਵਿੜਕ ਸੁਣਦਿਆਂ ਉਸ ਘੋਟਣਾ ਚੁੱਕਿਆ ਤੇ ਇਸ ਤੋਂ ਪਹਿਲਾਂ ਕਿ ਮੈਂ ਉਸ ਦਾ ਹੱਥ ਰੋਕਦਾ ਜਾਂ ਬੋਲਦਾ, ਉਸ ਨੇ ਭੁਆਂ ਕੇ ਮੇਰੀ ਕੰਡ ਉੱਤੇ ਮਾਰਿਆ, "ਜਾਏ ਖਣੇ ਕੁੱਤੇ, ਮਗਰੋਂ ਨਹੀਂ ਲਹਿੰਦੇ।" ਮੈਂ ਚੀਖ ਪਿਆ ਤੇ ਰੋਣ ਲੱਗ ਪਿਆ। ਬੋਬੀ ਨੇ ਘਬਰਾ ਕੇ ਵਹੁਟੀ ਇੱਕ ਪਾਸੇ ਰੱਖ ਦਿੱਤੀ ਤੇ ਆਖਣ ਲੱਗੀ, "ਫੋਟ ਤੇਰੀ ਦੀ, ਮੈਨੂੰ ਕੀ ਪਤਾ ਸੀ ਕਿ ਤੂੰ ਏਂ। ਆ ਖਾਂ ਪੁੱਤ, ਕਿੱਥੇ ਲੱਗੀ ਏ?" ਉਸ ਮੈਨੂੰ ਗੋਦੀ ਵਿੱਚ ਲੈ ਲਿਆ ਤੇ ਆਪਣੇ ਟਾਂਡਿਆਂ ਵਰਗੀਆਂ ਉਂਗਲਾਂ ਨਾਲ ਮੇਰੀ ਸੱਟ ਦੱਬਣ ਲੱਗ। "ਮੈਂ ਮਰ ਜਾਂ," ਉਹਨੇ ਮਲਾਰ ਕੇ ਆਖਿਆ, "ਤੂੰ ਬੋਲਿਆ ਕਿਉਂ ਨਾ, ਮੇਰਾ ਕਮਲਾ ਘੱਲੂ ਬਿੱਲਾ?" ਤੇ ਬਹੁਤ ਚਿਰ ਤੱਕ ਮੈਨੂੰ ਪਲੋਸਦੀ ਰਹੀ। ਮੈਨੂੰ ਬਹੁਤ ਪਿਆਰ ਕਰਦੀ ਸੀ ਉਹ। ਮੈਂ ਉਸ ਦੀਆਂ ਬਾਹਾਂ ਦੇ ਮਾਸ ਨੂੰ ਵਾਰ-ਵਾਰ ਟੋਹ ਕੇ ਵੇਖਦਾ ਸਾਂ। ਉਸ ਦੀਆਂ ਅੱਖਾਂ ਵਿੱਚ, ਜਿਹੜੀਆਂ ਦੋ ਨੀਲੇ ਮਣਕਿਆਂ ਵਾਂਗ ਇੱਧਰ-ਉੱਧਰ ਹਿੱਲਦੀਆਂ ਸਨ, ਅੱਖਾਂ ਪਾ ਕੇ ਉਸ ਨੂੰ ਪੁੱਛਦਾ, "ਬੋਬੀ, ਤੈਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ?" ਉਹ ਆਖਦੀ, "ਨਾ ਪੁੱਤ, ਕੁਝ ਵੀ ਨਹੀਂ।" ਮੈਂ ਫੇਰ ਪੁੱਛਦਾ, ਅੱਛਾ ਬੋਬੀ, ਭਲਾ ਮੇਰੀ ਆਪਣੀ ਗਾਂ ਤੈਨੂੰ ਨਾ ਸਾਧਦੀ ਹੋਵੇਗੀ, ਨਾ ਹੀ ਮੱਝ, ਪਰ ਦੇਖ ਨਾ ਤੈਨੂੰ ਛੇਕੜ ਕੁਝ ਥੋੜ੍ਹਾ ਜਿਹਾ ਤਾਂ ਜ਼ਰੂਰ ਨਜ਼ਰ ਆਉਂਦਾ ਹੋਵੇਗਾ। ਉਹ ਆਪਣੇ ਬੁੱਢੇ ਨੀਲੇ ਬੁੱਲ੍ਹ ਟੇਰ ਕੇ ਪੁੱਛਦੀ। ਕੁਝ ਕੀ? ਮੈਂ ਆਖਦਾ, ਤੈਨੂੰ ਛੋਟੇ ਖਰੋਟ ਤੇ ਕੌਡੀਆਂ ਤਾਂ ਦਿਸਦੀਆਂ ਹੋਣਗੀਆਂ। ਮੇਰਾ ਖ਼ਿਆਲ ਸੀ ਕਿ ਜਿਤਨੀ ਥੋੜ੍ਹੀ ਨਜ਼ਰ ਹੋਵੇ, ਉਤਨੀਆਂ ਹੀ ਥੋੜ੍ਹੀਆਂ ਚੀਜ਼ਾਂ ਛੋਟੀਆਂ ਨਜ਼ਰ ਆਉਂਦੀਆਂ ਹੋਣਗੀਆਂ। ਉਹ ਹੱਸ ਕੇ ਕਹਿੰਦੀ, ਹਾਂ ਪੁੱਤ, ਤੇਰੇ ਖਰੋਟ ਤੇ ਕੌਡੀਆਂ ਤਾਂ ਦਿਸਦੀਆਂ ਹਨ, ਪਰ ਹੋਰ ਕੁਝ ਨਹੀਂ ਨਜ਼ਰ ਆਉਂਦਾ। ਮੈਂ ਆਪਣੇ ਬੋਝੇ ਵਿੱਚੋਂ ਰੰਗ-ਬਰੰਗੀਆਂ ਗੋਲੀਆਂ ਉਸ ਦੀ ਤਲੀ ਉੱਤੇ ਰੱਖ ਕੇ ਪੁੱਛਦਾ, ਤੈਨੂੰ ਇਹਨਾਂ ਵਿੱਚੋਂ ਕਿਹੜੀ ਚੰਗੀ ਲੱਗਦੀ ਹੈ? ਇਹ ਕਾਲੀ ਧਾਰੀ ਵਾਲੀ ਕਿ ਦੂਸਰੀ ਜਿਸ ਵਿੱਚ ਸ਼ਰਬਤੀ ਟਿਮਕਣੇ ਹਨ? ਉਹ ਦੂਜੀ ਗੋਲੀ ਚੁੱਕ ਕੇ ਆਖਦੀ, ਮੈਨੂੰ ਸ਼ਰਬਤੀ ਟਿਮਕਣਿਆਂ ਵਾਲੀ ਚੰਗੀ ਲੱਗਦੀ ਹੈ। ਮੈਂ ਬਾਕੀ ਦੀਆਂ ਗੋਲੀਆਂ ਜੇਬ ਵਿੱਚ ਪਾ ਲੈਂਦਾ ਅਤੇ ਬੋਬੀ ਕੱਚ ਦੀ ਗੋਲੀ ਹੱਥ ਵਿੱਚ ਲੈ ਕੇ ਆਖਦੀ, ਸ਼ਰਬਤੀ ਰੰਗ ਮੈਨੂੰ ਬਾਕੀ ਦਿਆਂ ਰੰਗਾਂ ਨਾਲੋਂ ਚੰਗਾ ਲੱਗਦਾ ਹੈ। ਜਦੋਂ ਤੇਰਾ ਬਾਬਾ ਜੰਮਿਆ ਸੀ, ਉਦੋਂ ਵੀ ਮੈਂ ਇਸੇ ਰੰਗ ਦੀਆਂ ਚੁੰਨੀਆਂ ਮੁਹੱਲੇ ਦੀਆਂ ਧੀ-ਧਿਆਣੀਆਂ ਨੂੰ ਵੰਡੀਆਂ ਸਨ ਤੇ ਉਸ ਤੋਂ ਪਹਿਲਾਂ ਜਦੋਂ ਤੇਰਾ ਪੜਦਾਦਾ ਮੈਨੂੰ ਲੈ ਕੇ ਆਇਆ ਸੀ, ਉਦੋਂ ਮੈਂ ਸ਼ਰਬਤੀ ਟਿਮਕਣਿਆਂ ਵਾਲੀ ਘੱਗਰੀ ਪਾਈ ਹੋਈ ਸੀ ਤੇ ਰੇਸ਼ਮੀ ਕੁੜਤੀ। ਬੋਬੀ ਦੀਆਂ ਅੱਖਾਂ ਮੱਧਮ, ਜਿਸ ਦੀਆਂ ਅੱਖਾਂ ਨੀਲੇ ਰੰਗ ਵਿੱਚ ਉੱਘੜ ਆਈਆਂ, ਉਸ ਦੀ ਠੂਠੀ ਵਰਗਾ ਮੂੰਹ ਖੁੱਲ੍ਹ ਗਿਆ ਤੇ ਮੈਂ ਹੈਰਾਨੀ ਨਾਲ ਉਸ ਦੀਆਂ ਗੱਲਾਂ ਸੁਣਦਾ ਰਿਹਾ। ਇਸ ਤਰ੍ਹਾਂ ਮੈਨੂੰ ਉਹ ਬਹੁਤ ਪੁਰਾਣੀਆਂ ਗੱਲਾਂ ਸੁਣਾਉਂਦੀ। ਮੈਂ ਆਪਣੇ ਖਰੋਟ, ਕੌਡੀਆਂ ਤੇ ਗੋਲੀਆਂ ਉਸ ਕੋਲ ਲੈ ਜਾਂਦਾ। ਮੈਨੂੰ ਪਤਾ ਸੀ ਕਿ ਉਹ ਇਹਨਾਂ ਦੇ ਰੰਗ, ਲੀਕਾਂ ਤੇ ਭਾਂਤ-ਭਾਂਤ ਦੀਆਂ ਚਿਲਕਦੀਆਂ ਧਾਰੀਆਂ ਦੀ ਸਭ ਤੋਂ ਵੱਡੀ ਪਾਰਖੂ ਹੈ। ਪਰ ਰਾਤ ਨੂੰ ਜਦ ਕੁੜੀਆਂ ਛੋਹ ਪਾ ਕੇ ਬੈਠਦੀਆਂ ਤਾਂ ਬੋਬੀ ਨੂੰ ਆਪਣੀ ਮੰਜੀ ਉੱਤੇ ਨੀਂਦ ਨਾ ਆਉਂਦੀ ਤੇ ਕਦੀ-ਕਦੀ ਉਹ ਭੂਤਾਂ-ਚੁੜੇਲਾਂ ਦੀਆਂ ਗੱਲਾਂ ਸੁਣਾਉਣ ਲੱਗ ਪੈਂਦੀ। ਹਨੇਰੇ ਵਿੱਚ ਉਹ ਬਹੁਤ ਵੱਡੀ-ਵੱਡੀ ਲੱਗਦੀ, ਜਿਵੇਂ ਉਹਦਾ ਰਬੜ ਵਰਗਾ ਮਾਸ ਖਿੱਚ ਕੇ ਵਧ ਗਿਆ ਹੋਵੇ। ਆਲੇ-ਦੁਆਲੇ ਅਸਮਾਨ ਦੀ ਅਮੁੱਕ ਗੰਭੀਰਤਾ ਵਿੱਚ ਝਿਲਮਿਲ-ਝਿਲਮਿਲ ਕਰਦੇ ਤਾਰਿਆਂ ਦਾ ਫਿੱਕਾ ਪਤਲਾ ਹਨੇਰਾ ਹਰ ਚੀਜ਼ ਨੂੰ ਕਾਲੀ ਝੁਣਝੁਣੀ ਵਿੱਚ ਕੰਬਾ ਦਿੰਦਾ। ਦੂਰੋਂ ਨੇੜਿਓਂ ਅਣਸੁਣੀਆਂ ਆਵਾਜ਼ਾਂ ਇੱਕ ਅਵੱਲੀ ਦਹਿਲ ਵਿੱਚ ਲੁਕੀਆਂ ਹੋਈਆਂ ਮੇਰੇ ਕੰਨੀਂ ਪੈਂਦੀਆਂ। ਪੌੜੀਆਂ ਦੇ ਖੂੰਜਿਆਂ ਵਿੱਚੋਂ ਕਿਰਲੀਆਂ ਦੀ ਸ਼ਰਨ-ਸ਼ਰਨ, ਟਿੱਡੀਆਂ ਦੀ ਸ਼ਰਨ-ਸ਼ਰਨ ਦਿਨ ਦੀਆਂ ਲੰਬੀਆਂ ਆਵਾਜ਼ਾਂ ਨਾਲੋਂ ਕਿੰਨੀਆਂ ਵੱਖਰੀਆਂ ਸਨ। ਪਰ ਪੌ ਵਟਾਲੇ ਦੀ ਪਹਿਲੀ ਛੋਹ ਨਾਲ ਹੀ ਰਾਤ ਦਾ ਕਾਲਾ ਭੇਤਾਂ ਭਰਿਆ ਪਰਛਾਵਾਂ ਨੱਸ ਜਾਂਦਾ ਤੇ ਬੋਬੀ ਦੀ ਗੋਦੀ ਉਸੇ ਤਰ੍ਹਾਂ ਨਰਮ ਤੇ ਨਿੱਘੀ ਹੁੰਦੀ। ਉਹ ਗੁਆਂਢ ਦੇ ਘਰਾਂ ਦੇ ਤਾਏ, ਚਾਚੇ, ਬਾਬੇ ਸਭਨਾਂ ਵਿੱਚ ਇੱਕ ਮੁੱਢਲੀ ਦੇਹ ਵਾਂਗ ਖੜੋਤੀ ਸੀ। ਜਦੋਂ ਉਹ ਆਈ, ਇਹ ਇੱਕ ਛੋਟਾ ਜਿਹਾ ਘਰ ਸੀ, ਦੋ ਕੋਠੇ ਤੇ ਇੱਕ ਸਵਾਤ। ਪਰ ਹੁਣ ਛੋਟੇ ਜਿਹੇ ਘਰ ਵਿੱਚੋਂ ਬੇਸ਼ੁਮਾਰ ਘਰ ਨਿਕਲ-ਨਿਕਲ ਕੇ ਉਹਦੇ ਆਲੇ-ਦੁਆਲੇ ਵਸ ਗਏ ਸਨ। ਜੀਕਰ।
ਉਸ ਦੇ ਸਰੀਰ ਵਿੱਚੋਂ ਬੇਸ਼ੁਮਾਰ ਮੁੰਡੇ-ਕੁੜੀਆਂ, ਸਿਆਣੇ-ਨਿਆਣੇ ਤੇ ਕਈ ਪੀੜ੍ਹੀਆਂ ਨਿਕਲ-ਨਿਕਲ ਕੇ ਇੱਧਰ-ਉੱਧਰ ਵਿਖਰ ਗਈਆਂ ਸਨ। ਇਹ ਸਾਰੇ ਉਸ ਦੇ ਨਿੱਕੇ ਜਿਹੇ ਸਰੀਰ ਵਿੱਚੋਂ ਨਿਕਲੇ ਸਨ, ਉਸ ਦੇ ਖੂਨ ਤੇ ਦੁੱਧ ਵਿੱਚੋਂ। ਬੁੱਢੀ ਬੋਬੋ ਬੇਬੀ ਇੱਕ ਸੁੱਕੀ ਜੜ੍ਹ ਵਾਂਗ ਟੱਬਰ ਦੇ ਵਧਦੇ ਘਣਛਾਵੇਂ ਰੁੱਖ ਹੇਠ ਦੱਬੀ ਪਈ ਸੀ। ਉਸ ਵੱਡੇ ਬੋਹੜ ਦੀ ਜੜ੍ਹ ਵਾਂਗ ਉਸ ਦੀਆਂ ਟਾਹਣੀਆਂ ਨੂੰ ਆਪਣੀ ਮੁੱਢਲੀ ਜੜ੍ਹ ਦੀ ਲੋੜ ਨਾ ਰਹੀ ਹੋਵੇ। ਧੰਨਵਾਦ।